ਉਹ ਪਿਛਲੇ ਦਿਨ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਗੁਰੂ ਘਰ ਦੇ ਗ੍ਰੰਥੀ ਸਿੰਘ ਇਕੱਲੇ ਹੀ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਕਰ ਰਹੇ ਸਨ। ਕੋਈ ਵੀ ਸੰਗਤ ਦੇ ਵਿੱਚੋਂ, ਕੋਈ ਪ੍ਰਬੰਧਕ ਕਮੇਟੀ ਦੇ ਵਿੱਚੋਂ ਮੈਂਬਰ ਨਹੀਂ ਸੀ ਵੀ ਜਿਹੜਾ ਗੁਰੂ ਜੀ ਦੀ ਸੇਵਾ ਨਾਲ ਕਰਵਾ ਸਕੇ। ਸੋ ਗੁਰੂ ਪਿਆਰਿਓ, ਇਹ ਜਿਹੜੀ ਵੀਡੀਓ ਹੈ, ਇਸ ਵੀਡੀਓ ਦੇ ਵਿੱਚ ਉਹੀ ਗ੍ਰੰਥੀ ਸਿੰਘ ਨੇ, ਹੈਂਡੀਕੈਪ ਸੀ ਗ੍ਰੰਥੀ ਸਿੰਘ, ਪਰ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੀਆਂ ਸਿੱਖ ਸੰਗਤਾਂ ਵੱਲੋਂ ਕੁਝ ਵੀਰ ਉੱਥੇ ਗ੍ਰੰਥੀ ਸਿੰਘ ਜੀ ਦੇ ਕੋਲੋਂ ਪਹੁੰਚ ਕੇ ਉਹਨਾਂ ਦਾ ਮਾਣ ਸਨਮਾਨ ਕਰ ਰਹੇ ਨੇ ਵੀ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਗੁਰੂ ਜੀ ਦੀ ਸੇਵਾ ਕਰ ਰਹੇ ਨੇ। ਸੋ ਇਹ ਬੜੀ ਮਾਣ ਵਾਲੀ ਗੱਲ ਹੈ ਵੀ ਸਾਡੀ ਜਿਹੜੀਆਂ ਸਿੱਖ ਸੰਗਤਾਂ ਵੀਡੀਓ, ਚਲੋ ਵੀਡੀਓ ਵੇਖ ਕੇ ਹੀ ਸੁਚੇਤ ਹੋਈਆਂ, ਪਰ ਸਾਨੂੰ ਇਹਨਾਂ ਗੱਲਾਂ ਤੋਂ ਸੁਚੇਤ ਹੋਣਾ ਪੈਣਾ। ਅੱਜ ਦਾ ਸਮਾਂ ਇਵੇਂ ਦਾ ਚੱਲ ਰਿਹਾ ਵੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ ਤੇ ਗ੍ਰੰਥੀ ਸਿੰਘਾਂ ਦੀ ਤਨਖਾਹ ਵੀ ਜਿਹੜੀ ਹੈ ਬਹੁਤ ਘੱਟ ਆ। ਜਿਹੜੇ ਆਮ ਗੁਰਦੁਆਰੇ ਪਿੰਡਾਂ 'ਚ ਵਿੱਚ ਬਣੇ ਹੋਏ ਨੇ, ਤਕਰੀਬਨ ਮਹੀਨੇ ਦਾ 3000 ਰੁਪਈਆ ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ, 4000 ਦਿੱਤਾ ਜਾਂਦਾ ਵੱਧ ਤੋਂ ਵੱਧ। ਤੇ ਉੱਤੋਂ ਪ੍ਰੋਗਰਾਮ ਉਹਨਾਂ ਨੂੰ ਕੀ ਪਤਾ ਕਿੰਨੇ ਕੁ ਆਉਂਦੇ ਆ, ਕਈ ਵਾਰ ਆਉਂਦੇ ਵੀ ਨਹੀਂ ਗਰਮੀਆਂ ਦੇ ਵਿੱਚ ਤੇ ਕੋਈ ਪ੍ਰੋਗਰਾਮ ਵੀ ਨਹੀਂ ਆਉਂਦਾ। ਸੋ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਕਰਨਾ? ਸੋ ਜਿਵੇਂ ਭਾਈ ਸਾਹਿਬ ਗ੍ਰੰਥੀ ਸਿੰਘ ਜੀ ਦਾ ਮਾਣ ਸਨਮਾਨ ਕਰ ਰਹੇ ਨੇ, ਸਾਨੂੰ ਸਿੱਖ ਸੰਗਤਾਂ ਨੂੰ ਆਪਣੀ ਦਸਵੰਧ ਕੱਢਣਾ ਪਏਗਾ। ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਕੱਢ ਕੇ ਸਾਨੂੰ ਇਹਨਾਂ ਗ੍ਰੰਥੀ ਸਿੰਘਾਂ ਨੂੰ ਸੰਭਾਲਣਾ ਪਏਗਾ। ਲੋੜ ਹੈ ਗ੍ਰੰਥੀ ਸਿੰਘਾਂ ਨੂੰ ਸੰਭਾਲਣ ਦੀ, ਕਿਉਂਕਿ ਸਾਡੀ ਜਿੰਨੀਆਂ ਵੀ ਕਾਰ ਵਿਹਾਰ ਦੀਆਂ ਰਸਮਾਂ ਏ, ਚਾਹੇ ਉਹ ਵਿਆਹ ਸ਼ਾਦੀ ਏ, ਚਾਹੇ ਉਹ ਮਰਗ ਹੈ, ਕੋਈ ਵੀ ਖੁਸ਼ੀ ਗਮੀ ਦਾ ਸਮਾਗਮ ਕੋਈ ਕਰਵਾਉਣਾ ਅਸੀਂ, ਤਾਂ ਉਹਦੇ ਵਿੱਚ ਜਿਹੜਾ ਗ੍ਰੰਥੀ ਸਿੰਘ ਬਹੁਤ ਵੱਡਾ ਰੋਲ ਨਿਭਾਉਂਦਾ ਹੈ। ਅਸੀਂ ਵਿਆਹ ਸ਼ਾਦੀਆਂ 'ਤੇ ਲੱਖਾਂ ਕਰੋੜਾਂ ਰੁਪਏ ਲਾ ਦਿੰਦੇ ਹਾਂ, ਪਰ ਜਿਨ੍ਹਾਂ ਨੇ ਗ੍ਰਹਿਸਤੀ ਜੀਵਨ ਦੀ ਸ਼ੁਰੂਆਤ ਕਰਨ ਵਾਸਤੇ ਅਰਦਾਸ ਬੇਨਤੀ ਕਰਨੀ ਹੈ, ਉਹਨਾਂ ਵਾਸਤੇ ਸਾਡੇ ਕੋਲ 1000 ਰੁਪਈਆ, 2000 ਰੁਪਈਆ, 3000 ਰੁਪਈਆ ਨਹੀਂ ਹੁੰਦਾ। ਸੋ ਗ੍ਰੰਥੀ ਸਿੰਘਾਂ ਨੂੰ ਸੰਭਾਲਣ ਦੀ ਲੋੜ ਹੈ, ਪਿਆਰੀ ਸੰਗਤ ਜੀਓ।